ਲੰਬੇ ਸਮੇਂ ਤੋਂ ਨਹਿਰੀ ਪਾਣੀ ਦੀ ਉਡੀਕ ਕਰਦੇ ਕਿਸਾਨਾਂ ਨੂੰ ਪੰਜਾਬ ਸਰਕਾਰ ਵੱਲੋਂ ਪਾਈਪਲਾਈਨਾਂ ਰਾਹੀਂ ਪਾਣੀ ਦਿੱਤਾ ਜਾ ਰਿਹਾ ਹੈ। ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨਾਲ ਕੀਤਾ ਗਿਆ ਵਾਅਦਾ ਨਿਭਾਇਆ ਜਾ ਰਿਹਾ ਹੈ। ਫਸਲਾਂ ਲਈ ਨਹਿਰੀ ਪਾਣੀ ਕਿਸੇ ਵਰਦਾਨ ਤੋਂ ਘੱਟ ਨਹੀਂ ਹੈ। ਸਰਕਾਰ ਵੱਲੋਂ ਨਹਿਰੀ ਪਾਣੀ ਨੂੰ ਖੇਤਾਂ ਤੱਕ ਪਹੁੰਚਾਉਣ ਦੇ ਲਈ ਅੰਡਰਗਰਾਊਂਡ ਪਾਈਪਲਾਈਨਾਂ ਪਵਾਈਆਂ ਗਈਆਂ। ਪੁਰਾਣੇ ਸੂਏ, ਕੱਸੀਆਂ ਅਤੇ ਰਜਵਾਹਿਆਂ ਨੂੰ ਚਾਲੂ ਕੀਤਾ ਗਿਆ। ਹੁਣ ਕੱਸੀਆਂ ਅਤੇ ਸੂਇਆਂ ਰਾਹੀਂ ਖੇਤਾਂ ਵਿੱਚ ਨਹਿਰੀ ਪਾਣੀ ਪਹੁੰਚ ਰਿਹਾ ਹੈ ਤੇ ਕਿਸਾਨ ਇਸ ਨਹਿਰੀ ਪਾਣੀ ਦਾ ਲਾਭ ਲੈ ਰਹੇ ਨੇ। ਪੰਜਾਬ ਸਰਕਾਰ ਦੇ ਇਸ ਉਪਰਾਲੇ ਨਾਲ ਬਿਜਲੀ ਦੀ ਕਾਫੀ ਖਪਤ ਘਟੀ ਹੈ ਤੇ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਵੀ ਹਰ ਖੇਤ ਨੂੰ ਨੱਕਾ, ਹਰ ਖੇਤ ਤੱਕ ਪਾਣੀ ਪਹੁੰਚੂਗਾ, ਉਹ ਅੱਜ ਅਸੀਂ ਹਕੀਕਤ ਦੇ ਵਿੱਚ ਸੱਚ ਹੁੰਦਾ ਦੇਖ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਵੀ ਪਿੱਛੇ ਵੀ ਪਾਣੀ ਚੱਲ ਰਿਹਾ, ਇੱਧਰ ਸੂਆ ਆ, ਇੱਧਰੋਂ ਵੀ ਪਾਣੀ ਆ ਰਿਹਾ ਆ। ਅਸੀਂ ਮਾਨ ਸਰਕਾਰ ਦੇ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਸਾਰੇ ਨਗਰ ਵੱਲੋਂ, ਸਾਰੇ ਇਲਾਕੇ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ।
ਕਿਉਂਕਿ ਇੱਕ ਤਾਂ ਨਹਿਰ ਦੇ ਪਾਣੀ ਦਾ ਫਾਇਦਾ ਇਹ ਹੈ ਕਿ ਉਹਦੇ ਵਿੱਚ ਮਿਨਰਲਸ ਨੇ, ਨਾਲ ਉਪਜਾਊ ਮਿੱਟੀ ਵੀ ਆਉਂਦੀ ਹੈ, ਪੰਜ ਸੱਤ ਮਿੰਟਾਂ 'ਚ ਇੱਕ ਕਿੱਲਾ ਭਰ ਦਿੰਦਾ ਉਹ। ਤੇ ਦੂਜਾ ਫਾਇਦਾ ਇਹ ਹੈ ਕਿ ਆਪਾਂ ਜੇ ਨਹਿਰ ਦਾ ਪਾਣੀ ਆਊਗਾ, ਟਿਊਬਵੈੱਲ ਬੰਦ ਕਰਾਂਗੇ, ਬਿਜਲੀ ਤਾਂ ਬਚਣੀ ਬਚਣੀ ਹੈ, ਥੱਲੋਂ ਪਾਣੀ ਬਚਣਾ।
ਰਾਵੀ ਦਰਿਆ ਦਾ ਜਿਹੜਾ ਪੱਧਰ ਹੈ ਉਹ ਵਧਦਾ ਜਾ ਰਿਹਾ। ਜੇ ਗੱਲ ਕਰੀਏ ਤਾਂ ਜਿਹੜਾ ਬਾਰਿਸ਼ ਲਗਾਤਾਰ ਹੋ ਰਹੀ ਹੈ ਔਰ ਇੱਕ ਜਿਹੜਾ ਡੈਮਸ ਦੇ ਉੱਤੋਂ ਜਿਹੜਾ ਪਾਣੀ ਛੱਡਣ ਦੇ ਕਰਕੇ ਜਿਹੜਾ ਹੈ ਉਹ ਲੈਵਲ ਜਿਹੜਾ ਹੈ ਉਹ ਵਾਧਾ ਵਾਧਾ ਜਿਹੜਾ ਹੁਣ ਜਿਹੜਾ ਤਿੰਨ ਲੱਖ ਤੋਂ ਉੱਪਰ ਹੋ ਚੁੱਕਾ ਹੈ। ਜੇਕਰ ਗੱਲ ਕਰਦੇ ਆਪਾਂ ਇਸ ਵੇਲੇ ਅੰਮ੍ਰਿਤਸਰ ਏਰੀਏ ਦੇ ਨਾਲ ਲੱਗਦੇ ਰਾਵੀ ਦਰਿਆ ਦੀ, ਤਾਂ ਇਸ ਵੇਲੇ ਸਾਡੇ ਨਾਲ ਜਿਹੜੇ SDM Ajnala ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕੀ ਇਸ ਵੇਲੇ ਮੌਜੂਦਾ ਸਥਿਤੀ ਹੈ, ਕਿੰਨਾ ਪਾਣੀ ਚੱਲ ਰਿਹਾ ਔਰ ਕੀ ਮਾਹੌਲ ਹੈ?
ਇਸ ਟਾਈਮ ਜਿਹੜਾ ਪਾਣੀ ਹੈ ਜੀ ਰਾਵੀ ਦੇ ਵਿੱਚ ਸਾਡੇ ਕੋਲੋਂ ਚਾਰ ਲੱਖ ਦੇ ਕਰੀਬ ਕ੍ਰਾਸ ਕਰ ਰਿਹਾ ਤੇ ਵਿਦਇਨ ਰਾਵੀ ਹੈ, ਪਰ ਇਹ ਹੈ ਕਿ ਕ੍ਰਾਸ ਕਰਕੇ ਸਾਡੀ ਧੂਸੀ ਕਾਫੀ ਦੂਰ ਹੈ, ਤਾਂ ਹਾਲੇ ਧੂਸੀ ਤੱਕ ਨਹੀਂ ਪਾਣੀ ਪਹੁੰਚਿਆ, ਟੱਚ ਜ਼ਰੂਰ ਕੀਤਾ ਧੂਸੀ ਨੂੰ।
ਸਰ, ਅੱਗੇ ਜੇ ਗੱਲ ਕਰਦੇ ਹਾਂ ਹੋਰ ਕਿੰਨਾ ਪਾਣੀ ਆ ਰਿਹਾ, ਕੋਈ ਖਤਰਾ ਹੈ ਕੋਈ?
ਪਾਣੀ ਬਾਰਿਸ਼, ਹਾਂਜੀ ਹਾਂਜੀ ਬਾਰਿਸ਼ ਲਗਾਤਾਰ ਪੈ ਰਹੀ ਹੈ, ਉਹਦੇ ਕਰਕੇ ਪਾਣੀ ਵਧਣ ਦੀ ਸੰਭਾਵਨਾ ਜਿਵੇਂ ਉੱਪਰ ਅਥਾਰਟੀਜ਼ ਨੇ ਸਾਨੂੰ ਦੱਸਿਆ, ਤੇ ਉਹਦੇ ਕਰਕੇ ਅਸੀਂ ਥੋੜ੍ਹਾ ਜਿਹਾ ਪੈਨਿਕ ਵੀ ਕਰ ਰਹੇ ਹਾਂ, ਤਾਂ ਜੋ ਪਬਲਿਕ ਨੂੰ ਅਪੀਲ ਕਰ ਰਹੇ ਹਾਂ ਕਿ ਜਿਹੜਾ ਖਾਲੀ ਸਥਾਨ 'ਤੇ ਆ ਜਾਣ, ਉੱਚੇ ਸਥਾਨ 'ਤੇ ਆ ਜਾਣ, ਸੋ that ਕਿ ਕੋਈ ਇਹੋ ਜਿਹੀ ਹੈਪਨਿੰਗ ਨਾ ਹੋਏ, ਜਾਨ ਮਾਲ ਦੀ ਨੁਕਸਾਨ ਨਾ ਹੋ।
ਸੋਸ਼ਲ ਮੀਡੀਆ ਤੇ ਇੱਕ ਵਾਇਰਲ ਹੋ ਰਹੀ ਪੋਸਟ ਕਿ ਘੋਨੇਵਾਲ ਦਾ ਪੋ- ਅ, ਜਿਹੜਾ ਕੋਈ ਏਰੀਏ ਦੇ ਵਿੱਚੋਂ ਕੋਈ ਨਾ ਕਿਤੇ ਪਾਣੀ ਦੀ ਲੀਕੇਜ ਹੋਈ ਹੈ, ਕੋਈ ਅ, ਜਿਹੜਾ ਢਾਹ ਲੱਗੀ ਹੈ ਪੁਲ ਨੂੰ, ਇਹ ਕੁਝ ਹੈ ਇਦਾਂ ਦੀ ਕੋਈ ਗੱਲ?
ਨਹੀਂ ਨਹੀਂ, ਪੁਲ ਬਿਲਕੁਲ ਸੇਫ ਹੈ ਜੀ, ਘੋਨੇਵਾਲ ਵਾਲਾ ਬਿਲਕੁਲ ਪੁਲ ਸੇਫ ਹੈ, ਅਫਵਾਹ ਹੈਗੀ ਹੈ। ਹੁਣੇ ਤੁਹਾਡੇ ਸਾਹਮਣੇ ਆਫੀਸਰਸ ਜਾ ਰਹੇ ਨੇ, ਘੋਨੇ ਵਾਲੇ ਪੁਲ 'ਤੇ ਹੀ ਜਾ ਰਹੇ ਨੇ ਆਪਾਂ, ਤੇ ਉਹ ਜਿਵੇਂ ਟ- ਮਤਲਬ ਰਾਵੀ ਨਦੀ ਦੇ ਕੋਨੇ ਟੁੱਟਦੇ ਨੇ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਤਾਂ ਨਾਰਮਲ ਹੈ, ਜਦ ਪਾਣੀ ਜ਼ਿਆਦਾ ਤਾਂ ਉਹ ਟੁੱਟਣਾ ਹੋਏਗਾ, ਲੇਕਿਨ ਪੁਲ ਬਿਲਕੁਲ ਸੇਫ ਹੈ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ।
ਲੋਕਾਂ ਨੂੰ ਹੁਣ ਕੀ ਅਪੀਲ ਕੀਤੀ ਹੈ, ਕਿੰਨੇ ਪਿੰਡਾਂ ਦੇ ਲੋਕਾਂ ਨੂੰ ਜਿਹੜਾ ਤੁਸੀਂ ਇਵੈਕੂਏਟ ਹੋਣ ਲਈ ਕਹਿ ਦਿੱਤਾ?
ਅਸੀਂ ਧੂਸੀ ਦੇ ਨਾਲ ਨਾਲ ਜਿਹੜੇ ਪਿੰਡ ਨੇ ਜੀ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਖਾਲੀ ਕਰਕੇ ਆਪਣੇ ਘਰ ਉੱਚੀ ਜਗ੍ਹਾ ਤੇ ਆ ਜਾਓ ਇਹਤਿਆਤ ਦੇ ਤੌਰ ਤੇ।
ਕਿੰਨੇ ਪਿੰਡ ਹੈ, ਕਿਹੜੇ ਕਿਹੜੇ?
ਚੌਦਾਂ ਪਿੰਡ ਟੋਟਲ ਨੇ ਜੀ ਸਾਡੇ।
ਕਿਹੜੀਆਂ ਕਿਹੜੀਆਂ ਟੀਮਾਂ ਹੁਣ ਲੱਗੀਆਂ? ਐਨਡੀਆਰਐਫ ਦੀਆਂ ਟੀਮਾਂ ਪਹੁੰਚ ਚੁੱਕੀਆਂ?
ਐਨਡੀਆਰਐਫ ਦੀ ਟੀਮ ਸਾਡੇ ਕੋਲ ਪਹੁੰਚ ਚੁੱਕੀ ਹੈ, ਪਰ ਐਨਡੀਆਰਐਫ ਦੀ ਟੀਮ ਦਾ ਹਾਲੇ ਕੰਮ ਨਹੀਂ, ਕਿਉਂਕਿ ਕੋਈ ਸਾਡਾ ਕੋਈ ਵੀ ਪ੍ਰਮਾਤਮਾ ਦਾ ਮਿਹਰ ਹੈ, ਕੋਈ ਵੀ ਜਾਨ ਮਾਲ ਦੀ ਨੁਕਸਾਨ ਨਹੀਂ, ਕੋਈ ਵੀ ਸਾਡਾ ਇਨਸਾਨ ਜਾਨਵਰ ਕਿਤੇ ਵੀ ਕੋਈ ਫਸਿਆ ਨਹੀਂ ਹੋਇਆ, ਸਾਰੇ ਸੇਫ ਨੇ।
ਜਿਸ ਤਰੀਕੇ ਨਾਲ ਇੱਥੇ ਸਭ ਤੋਂ ਜ਼ਿਆਦਾ ਮਾਰ ਪਈ ਇਸ ਏਰੀਏ ਨੂੰ ਅਠਾਸੀ ਦੇ ਹੜ੍ਹ ਦੀ ਗੱਲਾਂ ਚੱਲ ਰਹੀਆਂ, ਚਰਚਾ ਚੱਲ ਰਹੀ ਹੈ ਕਿ ਫਿਰ ਉਸ ਤਰੀਕੇ ਦੇ ਹਾਲਾਤ ਜਿਹੜੇ ਆ ਉਹ ਬਣ ਸਕਦੇ ਜਾਂ ਜਿੰਨਾ ਪਾਣੀ ਉਦੋਂ ਆਇਆ ਸੀ ਉਸ ਤੋਂ ਜਿਹੜਾ ਜ਼ਿਆਦਾ ਪਾਣੀ ਹੁਣ ਇਸ ਵੇਲੇ ਆ ਰਿਹਾ।
ਜੀ, ਇਹ ਸੁਣਿਆ ਅਠਾਸੀ ਦਾ ਅਸੀਂ ਪਤਾ ਕੀਤਾ ਜੀ, ਸਾਰਾ ਸਰਵੇ ਵੀ ਚੈੱਕ ਕੀਤਾ, ਪੁਰਾਣਾ ਰਿਕਾਰਡ ਚੈੱਕ ਕੀਤਾ, ਅਠਾਸੀ ਵਰਗੇ ਹਾਲਾਤ ਜ਼ਰੂਰ ਨੇ। ਇਸੇ ਕਰਕੇ ਅਸੀਂ ਪਬਲਿਕ ਨੂੰ ਪਹਿਲਾਂ ਹੀ ਅਵੇਅਰ ਕਰ ਰਹੇ ਹਾਂ ਸੋ that ਕਿ ਉਹ ਖਾਲੀ ਕਰਕੇ ਉੱਚੀ ਜਗ੍ਹਾ ਤੇ ਆ ਜਾਣ ਤਾਂ ਜੋ ਕਿਸੇ ਨੁਕਸਾਨ ਤੋਂ ਬਚਿਆ ਜਾ ਸਕੇ।
ਸੋ ਇਹ ਸੀਗੇ ਐਸਡੀਐਮ Ajnala, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਪ੍ਰਸ਼ਾਸਨ ਵੱਲੋਂ ਜਿਹੜਾ ਜਿਹੜੇ ਨਾਲ ਲੱਗਦੇ ਦਰਿਆ ਦੇ ਪਿੰਡ ਦੇ ਲੋਕ ਨੇ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੇ ਸੁਰੱਖਿਅਤ ਜਗ੍ਹਾ ਦੇ ਉੱਤੇ ਚੱਲ ਜਾਣ ਔਰ ਜਿਹੜਾ ਪ੍ਰਸ਼ਾਸਨ ਵੱਲੋਂ ਬਣਾਏ ਗਏ ਜਿਹੜੇ ਕੇਂਦਰ ਆ ਉਹਨਾਂ ਦੇ ਉੱਤੇ ਜਾ ਕੇ ਚਲੇ ਜਾਣ ਤਾਂ ਕਿ ਜਿਹੜਾ ਕੋਈ ਵੀ ਜਾਨੀ ਜਾਂ ਮਾਲੀ ਨੁਕਸਾਨ ਉਹਨਾਂ ਨਾ ਹੋ ਹੋ ਸਕੇ। ਔਰ ਅਜਿਹੀਆਂ ਖਬਰਾਂ ਲੈ ਕੇ ਤੁਹਾਡੇ ਨਾਲ ਜੁੜੇ ਰਹੋ। Ajnala ਤੋਂ ਵਿਸ਼ਾਲ ਸ਼ਰਮਾ ਰਿਪੋਰਟ, dainiksavera ਟੀਵੀ। ਰਾਵੀ ਦਰਿਆ ਦਾ ਜਿਹੜਾ ਪੱਧਰ ਹੈ ਉਹ ਵੱਧਦਾ ਜਾ ਰਿਹਾ। ਜੇ ਗੱਲ ਕਰੀਏ ਤਾਂ ਜਿਹੜਾ ਬਾਰਿਸ਼ ਲਗਾਤਾਰ ਹੋ ਰਹੀ ਹੈ ਔਰ ਇੱਕ ਜਿਹੜਾ ਡੈਮਸ ਦੇ ਉੱਤੋਂ ਜਿਹੜਾ ਪਾਣੀ ਛੱਡਣ ਦੇ ਕਰਕੇ ਜਿਹੜਾ ਹੈ ਉਹ ਲੈਵਲ ਜਿਹੜਾ ਹੈ ਉਹ ਵਾਧਾ ਵਾਧਾ ਜਿਹੜਾ ਹੁਣ ਜਿਹੜਾ ਤਿੰਨ ਲੱਖ ਤੋਂ ਉੱਪਰ ਹੋ ਚੁੱਕਾ ਹੈ। ਜੇਕਰ ਗੱਲ ਕਰਦੇ ਆਪਾਂ ਇਸ ਵੇਲੇ ਅੰਮ੍ਰਿਤਸਰ ਏਰੀਏ ਦੇ ਨਾਲ ਲੱਗਦੇ ਰਾਵੀ ਦਰਿਆ ਦੀ, ਤਾਂ ਇਸ ਵੇਲੇ ਸਾਡੇ ਨਾਲ ਜਿਹੜੇ ਐਸਡੀਐਮ Ajnala ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕੀ ਇਸ ਵੇਲੇ ਮੌਜੂਦਾ ਸਥਿਤੀ ਹੈ, ਕਿੰਨਾ ਪਾਣੀ ਚੱਲ ਰਿਹਾ ਔਰ ਕੀ ਮਾਹੌਲ ਹੈ?
ਇਸ ਟਾਈਮ ਜਿਹੜਾ ਪਾਣੀ ਹੈ ਜੀ ਰਾਵੀ ਦੇ ਵਿੱਚ ਸਾਡੇ ਕੋਲੋਂ ਚਾਰ ਲੱਖ ਦੇ ਕਰੀਬ ਕ੍ਰਾਸ ਕਰ ਰਿਹਾ ਤੇ ਵਿਦਇਨ ਰਾਵੀ ਹੈ, ਪਰ ਇਹ ਹੈ ਕਿ ਕ੍ਰਾਸ ਕਰਕੇ ਸਾਡੀ ਧੂਸੀ ਕਾਫੀ ਦੂਰ ਹੈ, ਤਾਂ ਹਾਲੇ ਧੂਸੀ ਤੱਕ ਨਹੀਂ ਪਾਣੀ ਪਹੁੰਚਿਆ, ਟੱਚ ਜ਼ਰੂਰ ਕੀਤਾ ਧੂਸੀ ਨੂੰ।
ਸਰ, ਅੱਗੇ ਜੇ ਗੱਲ ਕਰਦੇ ਹਾਂ ਹੋਰ ਕਿੰਨਾ ਪਾਣੀ ਆ ਰਿਹਾ, ਕੋਈ ਖਤਰਾ ਹੈ ਕੋਈ?
ਪਾਣੀ ਬਾਰਿਸ਼, ਹਾਂਜੀ ਹਾਂਜੀ ਬਾਰਿਸ਼ ਲਗਾਤਾਰ ਪੈ ਰਹੀ ਹੈ, ਉਹਦੇ ਕਰਕੇ ਪਾਣੀ ਵਧਣ ਦੀ ਸੰਭਾਵਨਾ, ਜਿਵੇਂ ਉੱਪਰ ਅਥਾਰਟੀਜ਼ ਨੇ ਸਾਨੂੰ ਦੱਸਿਆ, ਤੇ ਉਹਦੇ ਕਰਕੇ ਅਸੀਂ ਥੋੜ੍ਹਾ ਜਿਹਾ ਪੈਨਿਕ ਵੀ ਕਰ ਰਹੇ ਹਾਂ ਤਾਂ ਜੋ ਪਬਲਿਕ ਨੂੰ ਅਪੀਲ ਕਰ ਰਹੇ ਹਾਂ ਕਿ ਜਿਹੜਾ ਖਾਲੀ ਸਥਾਨ ਤੇ ਆ ਜਾਣ, ਉੱਚੇ ਸਥਾਨ ਤੇ ਆ ਜਾਣ, ਸੋ that ਕਿ ਕੋਈ ਇਹੋ ਜਿਹੀ ਹੈਪਨਿੰਗ ਨਾ ਹੋਏ, ਜਾਨ ਮਾਲ ਦੀ ਨੁਕਸਾਨ ਨਾ ਹੋ।
ਸੋਸ਼ਲ ਮੀਡੀਆ ਤੇ ਇੱਕ ਵਾਇਰਲ ਹੋ ਰਹੀ ਪੋਸਟ ਕਿ ਘੋਨੇਵਾਲ ਦਾ ਜਿਹੜਾ ਕੋਈ ਏਰੀਏ ਦੇ ਵਿੱਚੋਂ ਕੋਈ ਨਾ ਕਿਤੇ ਪਾਣੀ ਦੀ ਲੀਕੇਜ ਹੋਈ ਹੈ, ਕੋਈ ਜਿਹੜਾ ਢਾਹ ਲੱਗੀ ਹੈ ਪੁਲ ਨੂੰ, ਇਹ ਕੁਝ ਹੈ ਇੱਦਾਂ ਦੀ ਕੋਈ ਗੱਲ?
ਨਹੀਂ ਨਹੀਂ, ਪੁਲ ਬਿਲਕੁਲ ਸੇਫ ਹੈ ਜੀ, ਘੋਨੇਵਾਲ ਵਾਲਾ ਬਿਲਕੁਲ ਪੁਲ ਸੇਫ ਹੈ, ਇਹ ਅਫਵਾਹ ਹੈਗੀ ਹੈ। ਹੁਣੇ ਤੁਹਾਡੇ ਸਾਹਮਣੇ ਆਫੀਸਰਸ ਜਾ ਰਹੇ ਨੇ, ਘੋਨੇ ਵਾਲੇ ਪੁਲ ਤੇ ਹੀ ਜਾ ਰਹੇ ਨੇ ਆਪਾਂ, ਤੇ ਉਹ ਜਿਵੇਂ ਮਤਲਬ ਰਾਵੀ ਨਦੀ ਦੇ ਕੋਨੇ ਟੁੱਟਦੇ ਨੇ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਤਾਂ ਨਾਰਮਲ ਹੈ, ਜੇ ਪਾਣੀ ਜ਼ਿਆਦਾ ਤਾਂ ਉਹ ਟੁੱਟਣਾ ਹੋਏਗਾ, ਲੇਕਿਨ ਪੁਲ ਬਿਲਕੁਲ ਸੇਫ ਹੈ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ।
ਲੋਕਾਂ ਨੂੰ ਹੁਣ ਕੀ ਅਪੀਲ ਕੀਤੀ ਹੈ, ਕਿੰਨੇ ਪਿੰਡਾਂ ਦੇ ਲੋਕਾਂ ਨੂੰ ਜਿਹੜਾ ਤੁਸੀਂ ਇਵੈਕੂਏਟ ਹੋਣ ਲਈ ਕਹਿ ਦਿੱਤਾ?
ਅਸੀਂ ਧੂਸੀ ਦੇ ਨਾਲ ਨਾਲ ਜਿਹੜੇ ਪਿੰਡ ਨੇ ਜੀ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਖਾਲੀ ਕਰਕੇ ਆਪਣੇ ਘਰ ਉੱਚੀ ਜਗ੍ਹਾ ਤੇ ਆ ਜਾਓ ਇਹਤਿਆਤ ਦੇ ਤੌਰ ਤੇ।
ਕਿੰਨੇ ਪਿੰਡ ਹੈ, ਕਿਹੜੇ ਕਿਹੜੇ,
ਚੌਦਾਂ ਪਿੰਡ ਟੋਟਲ ਨੇ ਜੀ ਸਾਡੇ।
ਕਿਹੜੀਆਂ ਕਿਹੜੀਆਂ ਟੀਮਾਂ ਹੁਣ ਲੱਗੀਆਂ? ਐਨਡੀਆਰਐਫ ਦੀਆਂ ਟੀਮਾਂ ਪਹੁੰਚ ਚੁੱਕੀਆਂ?
ਐਨਡੀਆਰਐਫ ਦੀ ਟੀਮ ਸਾਡੇ ਕੋਲ ਪਹੁੰਚ ਚੁੱਕੀ ਹੈ, ਪਰ ਐਨਡੀਆਰਐਫ ਦੀ ਟੀਮ ਦਾ ਹਾਲੇ ਕੰਮ ਨਹੀਂ, ਕਿਉਂਕਿ ਕੋਈ ਸਾਡਾ ਕੋਈ ਵੀ ਪ੍ਰਮਾਤਮਾ ਦਾ ਮਿਹਰ ਹੈ, ਕੋਈ ਵੀ ਜਾਨ ਮਾਲ ਦੀ ਨੁਕਸਾਨ ਨਹੀਂ, ਕੋਈ ਵੀ ਸਾਡਾ ਇਨਸਾਨ, ਜਾਨਵਰ ਕਿਤੇ ਵੀ ਕੋਈ ਫਸਿਆ ਨਹੀਂ ਹੋਇਆ, ਸਾਰੇ ਸੇਫ ਨੇ।
ਜਿਸ ਤਰੀਕੇ ਨਾਲ ਇੱਥੇ ਸਭ ਤੋਂ ਜ਼ਿਆਦਾ ਮਾਰ ਪਈ ਇਸ ਏਰੀਏ ਨੂੰ ਅਠਾਸੀ ਦੇ ਹੜ੍ਹ ਦੀ ਗੱਲਾਂ ਚੱਲ ਰਹੀਆਂ, ਚਰਚਾ ਚੱਲ ਰਹੀ ਹੈ ਕਿ ਫਿਰ ਉਸ ਤਰੀਕੇ ਦੇ ਹਾਲਾਤ ਜਿਹੜੇ ਆ ਉਹ ਬਣ ਸਕਦੇ ਜਾਂ ਜਿੰਨਾ ਪਾਣੀ ਉਦੋਂ ਆਇਆ ਸੀ ਉਸ ਤੋਂ ਜਿਹੜਾ ਜ਼ਿਆਦਾ ਪਾਣੀ ਹੁਣ ਇਸ ਵੇਲੇ ਆ ਰਿਹਾ।
ਜੀ, ਇਹ ਸੁਣਿਆ ਅਠਾਸੀ ਦਾ ਅਸੀਂ ਪਤਾ ਕੀਤਾ ਜੀ, ਸਾਰਾ ਸਰਵੇ ਵੀ ਚੈੱਕ ਕੀਤਾ, ਪੁਰਾਣਾ ਰਿਕਾਰਡ ਚੈੱਕ ਕੀਤਾ, ਅਠਾਸੀ ਵਰਗੇ ਹਾਲਾਤ ਜ਼ਰੂਰ ਨੇ। ਇਸੇ ਕਰਕੇ ਅਸੀਂ ਪਬਲਿਕ ਨੂੰ ਪਹਿਲਾਂ ਹੀ ਅਵੇਅਰ ਕਰ ਰਹੇ ਹਾਂ ਸੋ that ਕਿ ਉਹ ਖਾਲੀ ਕਰਕੇ ਉੱਚੀ ਜਗ੍ਹਾ ਤੇ ਆ ਜਾਣ ਤਾਂ ਜੋ ਕਿਸੇ ਨੁਕਸਾਨ ਤੋਂ ਬਚਿਆ ਜਾ ਸਕੇ।
ਸੋ ਇਹ ਸੀਗੇ ਐਸਡੀਐਮ Ajnala, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਪ੍ਰਸ਼ਾਸਨ ਵੱਲੋਂ ਜਿਹੜਾ ਜਿਹੜੇ ਨਾਲ ਲੱਗਦੇ ਦਰਿਆ ਦੇ ਪਿੰਡ ਦੇ ਲੋਕ ਨੇ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੇ ਸੁਰੱਖਿਅਤ ਜਗ੍ਹਾ ਦੇ ਉੱਤੇ ਚੱਲ ਜਾਣ ਔਰ ਜਿਹੜਾ ਪ੍ਰਸ਼ਾਸਨ ਵੱਲੋਂ ਬਣਾਏ ਗਏ ਜਿਹੜੇ ਕੇਂਦਰ ਆ ਉਹਨਾਂ ਦੇ ਉੱਤੇ ਜਾ ਕੇ ਚਲੇ ਜਾਣ ਤਾਂ ਕਿ ਜਿਹੜਾ ਕੋਈ ਵੀ ਜਾਨੀ ਜਾਂ ਮਾਲੀ ਨੁਕਸਾਨ ਉਹਨਾਂ ਨਾ ਹੋ ਹੋ ਸਕੇ। ਰਾਵੀ ਦਰਿਆ ਦਾ ਜਿਹੜਾ ਪੱਧਰ ਹੈ ਉਹ ਵਧਦਾ ਜਾ ਰਿਹਾ। ਜੇ ਗੱਲ ਕਰੀਏ ਤਾਂ ਜਿਹੜਾ ਬਾਰਿਸ਼ ਲਗਾਤਾਰ ਹੋ ਰਹੀ ਹੈ ਔਰ ਇੱਕ ਜਿਹੜਾ ਡੈਮਸ ਦੇ ਉੱਤੋਂ ਜਿਹੜਾ ਪਾਣੀ ਛੱਡਣ ਦੇ ਕਰਕੇ ਜਿਹੜਾ ਆ ਉਹ ਲੈਵਲ ਜਿਹੜਾ ਹੈ ਉਹ ਵਾਧਾ ਵਾਧਾ ਜਿਹੜਾ ਹੁਣ ਜਿਹੜਾ ਤਿੰਨ ਲੱਖ ਤੋਂ ਉੱਪਰ ਹੋ ਚੁੱਕਾ ਹੈ। ਜੇਕਰ ਗੱਲ ਕਰਦੇ ਆਪਾਂ ਇਸ ਵੇਲੇ ਅੰਮ੍ਰਿਤਸਰ ਏਰੀਏ ਦੇ ਨਾਲ ਲੱਗਦੇ ਰਾਵੀ ਦਰਿਆ ਦੀ, ਤਾਂ ਇਸ ਵੇਲੇ ਸਾਡੇ ਨਾਲ ਜਿਹੜੇ ਐਸਡੀਐਮ Ajnala ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕੀ ਇਸ ਵੇਲੇ ਮੌਜੂਦਾ ਸਥਿਤੀ ਹੈ, ਕਿੰਨਾ ਪਾਣੀ ਚੱਲ ਰਿਹਾ ਔਰ ਕੀ ਮਾਹੌਲ ਹੈ?
ਇਸ ਟਾਈਮ ਜਿਹੜਾ ਪਾਣੀ ਹੈ ਜੀ ਰਾਵੀ ਦੇ ਵਿੱਚ ਸਾਡੇ ਕੋਲੋਂ ਚਾਰ ਲੱਖ ਦੇ ਕਰੀਬ ਕ੍ਰਾਸ ਕਰ ਰਿਹਾ ਤੇ ਵਿਦਇਨ ਰਾਵੀ ਹੈ, ਪਰ ਇਹ ਹੈ ਕਿ ਕ੍ਰਾਸ ਕਰਕੇ ਸਾਡੀ ਧੂਸੀ ਕਾਫੀ ਦੂਰ ਹੈ, ਤਾਂ ਹਾਲੇ ਧੂਸੀ ਤੱਕ ਨਹੀਂ ਪਾਣੀ ਪਹੁੰਚਿਆ, ਟੱਚ ਜ਼ਰੂਰ ਕੀਤਾ ਧੂਸੀ ਨੂੰ।
ਸਰ, ਅੱਗੇ ਜੇ ਗੱਲ ਕਰਦੇ ਹਾਂ ਹੋਰ ਕਿੰਨਾ ਪਾਣੀ ਆ ਰਿਹਾ, ਕੋਈ ਖਤਰਾ ਹੈ ਕੋਈ?
ਪਾਣੀ ਬਾਰਿਸ਼, ਹਾਂਜੀ ਹਾਂਜੀ ਬਾਰਿਸ਼ ਲਗਾਤਾਰ ਪੈ ਰਹੀ ਹੈ, ਉਹਦੇ ਕਰਕੇ ਪਾਣੀ ਵਧਣ ਦੀ ਸੰਭਾਵਨਾ ਜਿਵੇਂ ਉੱਪਰ ਅਥਾਰਟੀਜ਼ ਨੇ ਸਾਨੂੰ ਦੱਸਿਆ, ਤੇ ਉਹਦੇ ਕਰਕੇ ਅਸੀਂ ਥੋੜ੍ਹਾ ਜਿਹਾ ਪੈਨਿਕ ਵੀ ਕਰ ਰਹੇ ਹਾਂ ਤਾਂ ਜੋ ਪਬਲਿਕ ਨੂੰ ਅਪੀਲ ਕਰ ਰਹੇ ਹਾਂ ਕਿ ਜਿਹੜਾ ਖਾਲੀ ਸਥਾਨ ਤੇ ਆ ਜਾਣ, ਉੱਚੇ ਸਥਾਨ ਤੇ ਆ ਜਾਣ, ਸੋ that ਕਿ ਕੋਈ ਇਹੋ ਜਿਹੀ ਹੈਪਨਿੰਗ ਨਾ ਹੋਏ, ਜਾਨ ਮਾਲ ਦੀ ਨੁਕਸਾਨ ਨਾ ਹੋ।
ਸੋਸ਼ਲ ਮੀਡੀਆ ਤੇ ਇੱਕ ਵਾਇਰਲ ਹੋ ਰਹੀ ਪੋਸਟ ਕਿ ਘੋਨੇਵਾਲ ਦਾ ਜਿਹੜਾ ਕੋਈ ਏਰੀਏ ਦੇ ਵਿੱਚੋਂ ਕੋਈ ਨਾ ਕਿਤੇ ਪਾਣੀ ਦੀ ਲੀਕੇਜ ਹੋਈ ਹੈ, ਕੋਈ ਜਿਹੜਾ ਢਾਹ ਲੱਗੀ ਹੈ ਪੁਲ ਨੂੰ, ਇਹ ਕੁਝ ਹੈ ਇੱਦਾਂ ਦੀ ਕੋਈ ਗੱਲ?
ਨਹੀਂ ਨਹੀਂ, ਪੁਲ ਬਿਲਕੁਲ ਸੇਫ ਹੈ ਜੀ, ਘੋਨੇਵਾਲ ਵਾਲਾ ਬਿਲਕੁਲ ਪੁਲ ਸੇਫ ਹੈ, ਇਹ ਅਫਵਾਹ ਹੈਗੀ ਹੈ। ਹੁਣੇ ਤੁਹਾਡੇ ਸਾਹਮਣੇ ਆਫੀਸਰਸ ਜਾ ਰਹੇ ਨੇ, ਘੋਨੇ ਵਾਲੇ ਪੁਲ ਤੇ ਹੀ ਜਾ ਰਹੇ ਨੇ ਆਪਾਂ, ਤੇ ਉਹ ਜਿਵੇਂ ਮਤਲਬ ਰਾਵੀ ਨਦੀ ਦੇ ਕੋਨੇ ਟੁੱਟਦੇ ਨੇ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਤਾਂ ਨਾਰਮਲ ਹੈ, ਜਦ ਪਾਣੀ ਜ਼ਿਆਦਾ ਤਾਂ ਉਹ ਟੁੱਟਣਾ ਹੋਏਗਾ, ਲੇਕਿਨ ਪੁਲ ਬਿਲਕੁਲ ਸੇਫ ਹੈ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ।
ਲੋਕਾਂ ਨੂੰ ਹੁਣ ਕੀ ਅਪੀਲ ਕੀਤੀ ਹੈ, ਕਿੰਨੇ ਪਿੰਡਾਂ ਦੇ ਲੋਕਾਂ ਨੂੰ ਜਿਹੜਾ ਤੁਸੀਂ ਇਵੈਕੂਏਟ ਹੋਣ ਲਈ ਕਹਿ ਦਿੱਤਾ?
ਅਸੀਂ ਧੂਸੀ ਦੇ ਨਾਲ ਨਾਲ ਜਿਹੜੇ ਪਿੰਡ ਨੇ ਜੀ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਖਾਲੀ ਕਰਕੇ ਆਪਣੇ ਘਰ ਉੱਚੀ ਜਗ੍ਹਾ ਤੇ ਆ ਜਾਓ ਇਹਤਿਆਤ ਦੇ ਤੌਰ ਤੇ।
ਕਿੰਨੇ ਪਿੰਡ ਹੈ, ਕਿਹੜੇ ਕਿਹੜੇ
ਚੌਦਾਂ ਪਿੰਡ ਟੋਟਲ ਨੇ ਜੀ ਸਾਡੇ।
ਕਿਹੜੀਆਂ ਕਿਹੜੀਆਂ ਟੀਮਾਂ ਹੋਣ ਲੱਗੀਆਂ? ਐਨਡੀਆਰਐਫ ਦੀਆਂ ਟੀਮਾਂ ਪਹੁੰਚ ਚੁੱਕੀਆਂ?
ਐਨਡੀਆਰਐਫ ਦੀ ਟੀਮ ਸਾਡੇ ਕੋਲ ਪਹੁੰਚ ਚੁੱਕੀ ਹੈ, ਪਰ ਐਨਡੀਆਰਐਫ ਦੀ ਟੀਮ ਦਾ ਹਾਲੇ ਕੰਮ ਨਹੀਂ, ਕਿਉਂਕਿ ਕੋਈ ਸਾਡਾ ਕੋਈ ਵੀ ਪਰਮਾਤਮਾ ਦਾ ਮਿਹਰ ਹੈ, ਕੋਈ ਵੀ ਜਾਨ ਮਾਲ ਦੀ ਨੁਕਸਾਨ ਨਹੀਂ, ਕੋਈ ਵੀ ਸਾਡਾ ਇਨਸਾਨ, ਜਾਨਵਰ ਕਿਤੇ ਵੀ ਕੋਈ ਫਸਿਆ ਨਹੀਂ ਹੋਇਆ, ਸਾਰੇ ਸੇਫ ਨੇ।
ਜਿਸ ਤਰੀਕੇ ਨਾਲ ਇੱਥੇ ਸਭ ਤੋਂ ਜ਼ਿਆਦਾ ਮਾਰ ਪਈ ਇਸ ਏਰੀਏ ਨੂੰ ਅਠਾਸੀ ਦੇ ਹੜ੍ਹ ਦੀ ਗੱਲਾਂ ਚੱਲ ਰਹੀਆਂ, ਚਰਚਾ ਚੱਲ ਰਹੀ ਹੈ ਕਿ ਫਿਰ ਉਸ ਤਰੀਕੇ ਦੇ ਹਾਲਾਤ ਜਿਹੜੇ ਆ ਉਹ ਬਣ ਸਕਦੇ ਜਾਂ ਜਿੰਨਾ ਪਾਣੀ ਉਦੋਂ ਆਇਆ ਸੀ ਉਸ ਤੋਂ ਜਿਹੜਾ ਜ਼ਿਆਦਾ ਪਾਣੀ ਹੁਣ ਇਸ ਵੇਲੇ ਆ ਰਿਹਾ।
ਜੀ, ਇਹ ਸੁਣਿਆ ਅਠਾਸੀ ਦਾ ਅਸੀਂ ਪਤਾ ਕੀਤਾ ਜੀ, ਸਾਰਾ ਸਰਵੇ ਵੀ ਚੈੱਕ ਕੀਤਾ, ਪੁਰਾਣਾ ਰਿਕਾਰਡ ਚੈੱਕ ਕੀਤਾ, ਅਠਾਸੀ ਵਰਗੇ ਹਾਲਾਤ ਜ਼ਰੂਰ ਨੇ। ਇਸੇ ਕਰਕੇ ਅਸੀਂ ਪਬਲਿਕ ਨੂੰ ਪਹਿਲਾਂ ਹੀ ਅਵੇਅਰ ਕਰ ਰਹੇ ਹਾਂ ਸੋ that ਕਿ ਉਹ ਖਾਲੀ ਕਰਕੇ ਉੱਚੀ ਜਗ੍ਹਾ ਤੇ ਆ ਜਾਣ ਤਾਂ ਜੋ ਕਿਸੇ ਨੁਕਸਾਨ ਤੋਂ ਬਚਿਆ ਜਾ ਸਕੇ।
ਸੋ ਇਹ ਸੀਗੇ ਐਸਡੀਐਮ Ajnala, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਪ੍ਰਸ਼ਾਸਨ ਵੱਲੋਂ ਜਿਹੜਾ ਜਿਹੜੇ ਨਾਲ ਲੱਗਦੇ ਦਰਿਆ ਦੇ ਪਿੰਡ ਦੇ ਲੋਕ ਨੇ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੇ ਸੁਰੱਖਿਅਤ ਜਗ੍ਹਾ ਦੇ ਉੱਤੇ ਚੱਲ ਜਾਣ ਔਰ ਜਿਹੜਾ ਪ੍ਰਸ਼ਾਸਨ ਵੱਲੋਂ ਬਣਾਏ ਗਏ ਜਿਹੜੇ ਕੇਂਦਰ ਆ ਉਹਨਾਂ ਦੇ ਉੱਤੇ ਜਾ ਕੇ ਚਲੇ ਜਾਣ ਤਾਂ ਕਿ ਜਿਹੜਾ ਕੋਈ ਵੀ ਜਾਨੀ ਜਾਂ ਮਾਲੀ ਨੁਕਸਾਨ ਉਹਨਾਂ ਨਾ ਹੋ ਹੋ ਸਕੇ। ਔਰ ਅਜਿਹੀਆਂ ਖਬਰਾਂ ਲੈ ਕੇ ਤੁਹਾਡੇ ਨਾਲ ਜੁੜੇ ਰਹੋ। Ajnala ਤੋਂ ਵਿਸ਼ਾਲ ਸ਼ਰਮਾ ਰਿਪੋਰਟ, dainiksavera ਟੀਵੀ। ਰਾਵੀ ਦਰਿਆ ਦਾ ਜਿਹੜਾ ਪੱਧਰ ਹੈ ਉਹ ਵੱਧਦਾ ਜਾ ਰਿਹਾ। ਜੇ ਗੱਲ ਕਰੀਏ ਤਾਂ ਜਿਹੜਾ ਬਾਰਿਸ਼ ਲਗਾਤਾਰ ਹੋ ਰਹੀ ਹੈ ਔਰ ਇੱਕ ਜਿਹੜਾ ਡੈਮਸ ਦੇ ਉੱਤੋਂ ਜਿਹੜਾ ਪਾਣੀ ਛੱਡਣ ਦੇ ਕਰਕੇ ਜਿਹੜਾ ਹੈ ਉਹ ਲੈਵਲ ਜਿਹੜਾ ਹੈ ਉਹ ਵਾਧਾ ਵਾਧਾ ਜਿਹੜਾ ਹੁਣ ਜਿਹੜਾ ਤਿੰਨ ਲੱਖ ਤੋਂ ਉੱਪਰ ਹੋ ਚੁੱਕਾ ਹੈ। ਜੇਕਰ ਗੱਲ ਕਰਦੇ ਆਪਾਂ ਇਸ ਵੇਲੇ ਅੰਮ੍ਰਿਤਸਰ ਏਰੀਏ ਦੇ ਨਾਲ ਲੱਗਦੇ ਰਾਵੀ ਦਰਿਆ ਦੀ, ਤਾਂ ਇਸ ਵੇਲੇ ਸਾਡੇ ਨਾਲ ਜਿਹੜੇ ਐਸਡੀਐਮ Ajnala ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕੀ ਇਸ ਵੇਲੇ ਮੌਜੂਦਾ ਸਥਿਤੀ ਹੈ, ਕਿੰਨਾ ਪਾਣੀ ਚੱਲ ਰਿਹਾ ਔਰ ਕੀ ਮਾਹੌਲ ਹੈ?
ਇਸ ਟਾਈਮ ਜਿਹੜਾ ਪਾਣੀ ਹੈ ਜੀ ਰਾਵੀ ਦੇ ਵਿੱਚ ਸਾਡੇ ਕੋਲੋਂ ਚਾਰ ਲੱਖ ਦੇ ਕਰੀਬ ਕ੍ਰਾਸ ਕਰ ਰਿਹਾ ਤੇ ਵਿਦਇਨ ਰਾਵੀ ਹੈ, ਪਰ ਇਹ ਹੈ ਕਿ ਕ੍ਰਾਸ ਕਰਕੇ ਸਾਡੀ ਧੂਸੀ ਕਾਫੀ ਦੂਰ ਹੈ, ਤਾਂ ਹਾਲੇ ਧੂਸੀ ਤੱਕ ਨਹੀਂ ਪਾਣੀ ਪਹੁੰਚਿਆ, ਟੱਚ ਜ਼ਰੂਰ ਕੀਤਾ ਧੂਸੀ ਨੂੰ।
ਸਰ, ਅੱਗੇ ਜੇ ਗੱਲ ਕਰਦੇ ਹਾਂ ਹੋਰ ਕਿੰਨਾ ਪਾਣੀ ਆ ਰਿਹਾ, ਕੋਈ ਖਤਰਾ ਹੈ ਕੋਈ?
ਪਾਣੀ ਬਾਰਿਸ਼, ਹਾਂਜੀ ਹਾਂਜੀ ਬਾਰਿਸ਼ ਲਗਾਤਾਰ ਪੈ ਰਹੀ ਹੈ, ਉਹਦੇ ਕਰਕੇ ਪਾਣੀ ਵਧਣ ਦੀ ਸੰਭਾਵਨਾ, ਜਿਵੇਂ ਉੱਪਰ ਅਥਾਰਟੀਜ਼ ਨੇ ਸਾਨੂੰ ਦੱਸਿਆ, ਤੇ ਉਹਦੇ ਕਰਕੇ ਅਸੀਂ ਥੋੜ੍ਹਾ ਜਿਹਾ ਪੈਨਿਕ ਵੀ ਕਰ ਰਹੇ ਹਾਂ, ਤਾਂ ਜੋ ਪਬਲਿਕ ਨੂੰ ਅਪੀਲ ਕਰ ਰਹੇ ਹਾਂ ਕਿ ਜਿਹੜਾ ਖਾਲੀ ਸਥਾਨ ਤੇ ਆ ਜਾਣ, ਉੱਚੇ ਸਥਾਨ ਤੇ ਆ ਜਾਣ, ਸੋ that ਕਿ ਕੋਈ ਇਹੋ ਜਿਹੀ ਹੈਪਨਿੰਗ ਨਾ ਹੋਏ, ਜਾਨ ਮਾਲ ਦੀ ਨੁਕਸਾਨ ਨਾ ਹੋ।
ਸੋਸ਼ਲ ਮੀਡੀਆ ਤੇ ਇੱਕ ਵਾਇਰਲ ਹੋ ਰਹੀ ਪੋਸਟ ਕਿ ਘੋਨੇਵਾਲ ਦਾ ਜਿਹੜਾ ਕੋਈ ਏਰੀਏ ਦੇ ਵਿੱਚੋਂ ਕੋਈ ਨਾ ਕਿਤੇ ਪਾਣੀ ਦੀ ਲੀਕੇਜ ਹੋਈ ਹੈ, ਕੋਈ ਜਿਹੜਾ ਢਾਹ ਲੱਗੀ ਹੈ ਪੁਲ ਨੂੰ, ਇਹ ਕੁਝ ਹੈ ਇੱਦਾਂ ਦੀ ਕੋਈ ਗੱਲ?
ਨਹੀਂ ਨਹੀਂ, ਪੁਲ ਬਿਲਕੁਲ ਸੇਫ ਹੈ ਜੀ, ਘੋਨੇਵਾਲ ਵਾਲਾ ਬਿਲਕੁਲ ਪੁਲ ਸੇਫ ਹੈ, ਅਫਵਾਹ ਹੈਗੀ ਹੈ। ਹੁਣੇ ਤੁਹਾਡੇ ਸਾਹਮਣੇ ਆਫੀਸਰਸ ਜਾ ਰਹੇ ਨੇ, ਘੋਨੇ ਵਾਲੇ ਪੁਲ ਤੇ ਹੀ ਜਾ ਰਹੇ ਨੇ ਆਪਾਂ, ਤੇ ਉਹ ਜਿਵੇਂ ਮਤਲਬ ਰਾਵੀ ਨਦੀ ਦੇ ਕੋਨੇ ਟੁੱਟਦੇ ਨੇ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਤਾਂ ਨਾਰਮਲ ਹੈ, ਜਦ ਪਾਣੀ ਜ਼ਿਆਦਾ ਤਾਂ ਉਹ ਟੁੱਟਣਾ ਹੋਏਗਾ, ਲੇਕਿਨ ਪੁਲ ਬਿਲਕੁਲ ਸੇਫ ਹੈ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ।
ਲੋਕਾਂ ਨੂੰ ਹੁਣ ਕੀ ਅਪੀਲ ਕੀਤੀ ਹੈ, ਕਿੰਨੇ ਪਿੰਡਾਂ ਦੇ ਲੋਕਾਂ ਨੂੰ ਜਿਹੜਾ ਤੁਸੀਂ ਇਵੈਕੂਏਟ ਹੋਣ ਲਈ ਕਹਿ ਦਿੱਤਾ?
ਅਸੀਂ ਧੂਸੀ ਦੇ ਨਾਲ ਨਾਲ ਜਿਹੜੇ ਪਿੰਡ ਨੇ ਜੀ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਖਾਲੀ ਕਰਕੇ ਆਪਣੇ ਘਰ ਉੱਚੀ ਜਗ੍ਹਾ ਤੇ ਆ ਜਾਓ ਇਹਤਿਆਤ ਦੇ ਤੌਰ ਤੇ।
ਕਿੰਨੇ ਪਿੰਡ ਹੈ, ਕਿਹੜੇ ਕਿਹੜੇ,
ਚੌਦਾਂ ਪਿੰਡ ਟੋਟਲ ਨੇ ਜੀ ਸਾਡੇ।
ਕਿਹੜੀਆਂ ਕਿਹੜੀਆਂ ਟੀਮਾਂ ਹੋਣ ਲੱਗੀਆਂ? ਐਨਡੀਆਰਐਫ ਦੀਆਂ ਟੀਮਾਂ ਪਹੁੰਚ ਚੁੱਕੀਆਂ?
ਐਨਡੀਆਰਐਫ ਦੀ ਟੀਮ ਸਾਡੇ ਕੋਲ ਪਹੁੰਚ ਚੁੱਕੀ ਹੈ, ਪਰ ਐਨਡੀਆਰਐਫ ਦੀ ਟੀਮ ਦਾ ਹਾਲੇ ਕੰਮ ਨਹੀਂ, ਕਿਉਂਕਿ ਕੋਈ ਸਾਡਾ ਕੋਈ ਵੀ ਪਰਮਾਤਮਾ ਦਾ ਮਿਹਰ ਹੈ, ਕੋਈ ਵੀ ਜਾਨ ਮਾਲ ਦੀ ਨੁਕਸਾਨ ਨਹੀਂ, ਕੋਈ ਵੀ ਸਾਡਾ ਇਨਸਾਨ ਜਾਨਵਰ ਕਿਤੇ ਵੀ ਕੋਈ ਫਸਿਆ ਨਹੀਂ ਹੋਇਆ, ਸਾਰੇ ਸੇਫ ਨੇ।
ਜਿਸ ਤਰੀਕੇ ਨਾਲ ਇੱਥੇ ਸਭ ਤੋਂ ਜ਼ਿਆਦਾ ਮਾਰ ਪਈ ਇਸ ਏਰੀਏ ਨੂੰ ਅਠਾਸੀ ਦੇ ਹੜ੍ਹ ਦੀ ਗੱਲਾਂ ਚੱਲ ਰਹੀਆਂ, ਚਰਚਾ ਚੱਲ ਰਹੀ ਹੈ ਕਿ ਫਿਰ ਉਸ ਤਰੀਕੇ ਦੇ ਹਾਲਾਤ ਜਿਹੜੇ ਆ ਉਹ ਬਣ ਸਕਦੇ ਜਾਂ ਜਿੰਨਾ ਪਾਣੀ ਉਦੋਂ ਆਇਆ ਸੀ ਉਸ ਤੋਂ ਜਿਹੜਾ ਜ਼ਿਆਦਾ ਪਾਣੀ ਹੁਣ ਇਸ ਵੇਲੇ ਆ ਰਿਹਾ।
ਜੀ। ਇਹ ਸੁਣਿਆ ਅਠਾਸੀ ਦਾ ਅਸੀਂ ਪਤਾ ਕੀਤਾ ਜੀ, ਸਾਰਾ ਸਰਵੇ ਵੀ ਚੈੱਕ ਕੀਤਾ, ਪੁਰਾਣਾ ਰਿਕਾਰਡ ਚੈੱਕ ਕੀਤਾ, ਅਠਾਸੀ ਵਰਗੇ ਹਾਲਾਤ ਜ਼ਰੂਰ ਨੇ। ਇਸੇ ਕਰਕੇ ਅਸੀਂ ਪਬਲਿਕ ਨੂੰ ਪਹਿਲਾਂ ਹੀ ਅਵੇਅਰ ਕਰ ਰਹੇ ਹਾਂ ਸੋ that ਕਿ ਉਹ ਖਾਲੀ ਕਰਕੇ ਉੱਚੀ ਜਗ੍ਹਾ ਤੇ ਆ ਜਾਣ ਤਾਂ ਜੋ ਕਿਸੇ ਨੁਕਸਾਨ ਤੋਂ ਬਚਿਆ ਜਾ ਸਕੇ।
ਸੋ ਇਹ ਸੀਗੇ ਐਸਡੀਐਮ Ajnala, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਪ੍ਰਸ਼ਾਸਨ ਵੱਲੋਂ ਜਿਹੜਾ ਜਿਹੜੇ ਨਾਲ ਲੱਗਦੇ ਦਰਿਆ ਦੇ ਪਿੰਡ ਦੇ ਲੋਕ ਨੇ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੇ ਸੁਰੱਖਿਅਤ ਜਗ੍ਹਾ ਦੇ ਉੱਤੇ ਚੱਲ ਜਾਣ ਔਰ ਜਿਹੜਾ ਪ੍ਰਸ਼ਾਸਨ ਵੱਲੋਂ ਬਣਾਏ ਗਏ ਜਿਹੜੇ ਕੇਂਦਰ ਆ ਉਹਨਾਂ ਦੇ ਉੱਤੇ ਜਾ ਕੇ ਚਲੇ ਜਾਣ ਤਾਂ ਕਿ ਜਿਹੜਾ ਕੋਈ ਵੀ ਜਾਨੀ ਜਾਂ ਮਾਲੀ ਨੁਕਸਾਨ ਉਹਨਾਂ ਦਾ ਨਾ ਹੋ ਹੋ ਸਕੇ। ਔਰ ਅਜਿਹੀਆਂ ਖਬਰਾਂ ਲੈ ਕੇ ਤੁਹਾਡੇ ਨਾਲ ਜੁੜੇ ਰਹੋ। Ajnala ਤੋਂ ਵਿਸ਼ਾਲ ਸ਼ਰਮਾ ਰਿਪੋਰਟ, dainiksavera ਟੀਵੀ।